ਦਸਮ ਪਿਤਾ ਜੀ ਸਾਧ ਸੰਗਤ ਪਹਿਲਾਂ ਹੀ ਆਖ ਗਏ ਨੇ, ਅਮਰੀਕਾ ਦੇ ਵਿੱਚ ਬੁਰਾ ਹਾਲ ਹੋਣਾ ਪੰਜਾਬੀਆਂ ਦਾ ਜੋ ਦੇਸ਼ ਛੱਡਣਗੇ। ਅਮਰੀਕਾ ਤੋਂ ਡਿਪੋਰਟ ਹੋਣ ਵਾਲੀ ਭਵਿੱਖਬਾਣੀ ਸਤਿਗੁਰੂ ਪਹਿਲਾਂ ਹੀ ਕਰ ਗਏ ਨੇ। ਆਪਾਂ ਥੋੜ੍ਹੀਆਂ ਜਿਹੀਆਂ ਬੇਨਤੀਆਂ ਇਸ ਵਿਸ਼ੇ ਤੇ ਕਰਾਂਗੇ। ਸਾਧ ਸੰਗਤ, Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਫਤਿਹ ਬੁਲਾਓ, ਸਾਰੀ ਸੰਗਤ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜੋ ਆਪਾਂ ਸਮਾਂ ਵੇਖ ਰਹੇ ਹਾਂ, ਬਹੁਤ ਜ਼ਿਆਦਾ ਤਿੰਨ ਚਾਰ ਦਿਨਾਂ ਤੋਂ ਰੌਲਾ ਜਿਹੜਾ ਉਹ ਪਿਆ ਹੋਇਆ ਹੈ। ਚਾ ਦੋ ਸੌ ਪੰਜ, ਕੋਈ ਇੱਕ ਸੌ ਚਾਰ ਕਹਿੰਦਾ ਹੈ। ਜਿਹੜੇ ਸਾਡੇ ਭਾਰਤੀ ਸਨ, ਪੰਜਾਬ ਦੇ ਕੁਝ ਲੋਕ, ਉਹਨਾਂ ਵਿੱਚ ਕੁਝ ਅਦਰ ਸਟੇਟਸ ਦੇ ਸਨ, ਉਹਨਾਂ ਨੂੰ ਡਿਪੋਰਟ ਕੀਤਾ ਗਿਆ। ਹੱਥਕੜੀਆਂ ਲਾ ਕੇ, ਜ਼ੰਜੀਰਾਂ ਲਾ ਕੇ ਉਹਨਾਂ ਨੂੰ U S A army force ਦਾ ਜਹਾਜ਼ ਲੈਂਡ ਹੁੰਦਾ ਹੈ ਅੰਮ੍ਰਿਤਸਰ ਏਅਰਪੋਰਟ 'ਤੇ, ਉਹਨਾਂ ਨੂੰ ਅੰਮ੍ਰਿਤਸਰ ਉਤਾਰਿਆ ਜਾਂਦਾ ਹੈ। ਦਿੱਲੀ ਕਿਉਂ ਨਹੀਂ? ਇਹ ਬਹੁਤ ਵੱਡਾ ਸਵਾਲ ਹੈ, ਕਿਉਂਕਿ ਭਾਰਤ ਦੀ ਜੋ ਸਰਕਾਰ ਹੈ ਉਹਦੇ ਮੂੰਹ 'ਤੇ ਇੱਕ ਬਹੁਤ ਵੱਡੀ ਚਪੇੜ ਹੋਣੀ ਸੀ। ਇੰਨੇ ਲੋਕ ਬਿਨਾਂ ਵੀਜ਼ਾ ਤੋਂ ਜਾ ਰਹੇ ਨੇ ਤੇ ਤੁਸੀਂ ਉਹਨਾਂ ਲੋਕਾਂ ਲਈ ਕੀ ਕਰ ਰਹੇ ਹੋ? ਇਹਦਾ ਮਤਲਬ ਤੁਸੀਂ ਉਰੇ ਰੋਜ਼ਗਾਰ ਨਹੀਂ ਦੇ ਰਹੇ, ਤੁਸੀਂ ਉਰੇ ਨੌਕਰੀਆਂ ਨਹੀਂ ਦੇ ਰਹੇ, ਤੁਸੀਂ ਉਰੇ ਕੰਮ ਨਹੀਂ ਦੇ ਰਹੇ ਤੇ ਲੋਕ ਸਾਡੇ ਮੁਲਕਾਂ ਵਿੱਚ ਜਾ ਰਹੇ ਨੇ। ਇਹ ਸਭ ਤੋਂ ਵੱਡੀ ਚਪੇੜ ਹੋਣੀ ਸੀ ਸਰਕਾਰ 'ਤੇ। ਇਸ ਕਰਕੇ ਦਿੱਲੀ ਨਹੀਂ, ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਅੰਮ੍ਰਿਤਸਰ ਦਾ ਏਅਰਪੋਰਟ ਚੁਣਿਆ ਗਿਆ, ਪੰਜਾਬ ਦੇ ਵਿੱਚ ਚੁਣਿਆ ਗਿਆ। ਸਿੱਧਮ ਸਿੱਧਾ ਸਵਾਲ, ਪੰਜਾਬ ਪੰਜਾਬ ਦਾ ਕੋਈ ਵੀ ਏਅਰਪੋਰਟ ਹੋ ਸਕਦਾ ਸੀ, ਪਰ ਛੋਟਾ ਮੋਟਾ ਏਅਰਪੋਰਟ ਵੀ ਹੋ ਸਕਦਾ ਸੀ, ਪਰ ਨਹੀਂ, ਅੰਮ੍ਰਿਤਸਰ ਚੁਣਿਆ ਗਿਆ। ਕਿਉਂ? ਇਹ ਵੀ ਬਹੁਤ ਵੱਡਾ ਸਵਾਲ ਹੈ। ਸਾਧ ਸੰਗਤ, ਮੈਂ ਇੱਥੇ ਬੇਨਤੀ ਕਰਾਂ, ਜੋ ਸਰਕਾਰਾਂ ਚਾਲਾਂ ਖੇਡਦੀਆਂ ਨੇ ਉਹ ਤੋਂ ਅਸੀਂ ਭਾਵੇਂ ਅਣਜਾਣ ਹੋਈਏ, ਪਰ ਇਹ ਗੱਲ ਯਾਦ ਰੱਖਿਓ ਵੀ ਜਿਹੜਾ ਬੰਦਾ ਇਹੋ ਜਿਹੀਆਂ ਘਿਨਾਉਣੀਆਂ ਚੀਜ਼ਾਂ ਕਰਨ ਲੱਗ ਜੇ, ਉਹ ਥੋੜ੍ਹੇ ਸਮੇਂ ਦਾ ਮਹਿਮਾਨ ਹੁੰਦਾ। ਚਲੋ ਖੈਰ, ਦਸਮ ਪਿਤਾ ਨੇ ਕਿਹਾ ਸੀ ਕਿ ਜਦੋਂ ਇਹ ਆਪਣੇ ਮੁਲਕ ਦਾ ਮੋਹ ਛੱਡ ਕੇ, ਆਪਣੇ ਮੁਲਕ ਤੋਂ ਬਾਗੀ ਹੋ ਕੇ, ਆਪਣੇ ਸਿੱਖ ਸਿਧਾਂਤਾਂ ਤੋਂ ਬਾਗੀ ਹੋ ਕੇ, ਮੈਂ ਤਾਂ ਕਰਕੇ ਬੇਨਤੀ ਕਰ ਰਿਹਾ, ਬੜੇ ਸਾਬਤ ਸੂਰਤ ਨੌਜਵਾਨ ਇੱਥੋਂ ਜਾਂਦੇ ਨੇ, ਮੁੰਡੇ ਕੁੜੀਆਂ ਜਾਂਦੇ ਨੇ, ਉੱਥੇ ਜਾ ਕੇ ਉੱਥੋਂ ਦਾ ਮਾਹੌਲ ਵੇਖ ਕੇ ਕੇਸ ਕਤਲ ਕਰਾਤੇ, ਪੱਗ ਲਾਹਤੀ, ਚੁੰਨੀ ਕਿੱਧਰੇ ਸੁੱਟਤੀ, ਉੱਧਰ ਦਾ ਉਹੋ ਜਿਹਾ ਪਹਿਰਾਵਾ ਪਹਿਨ ਲਿਆ। ਕਹਿੰਦੇ ਜੀ ਉਹ ਉੱਧਰ ਫਿਰ ਕੰਮ ਟਫ ਹੈ ਜੀ, ਫਿਰ ਕੰਮ ਹੁੰਦਾ ਜੀ, ਕਰਨਾ ਪੈਂਦਾ ਹੈ, ਫਿਰ ਰਹਿਤ ਰੱਖੀ ਨਹੀਂ ਜਾਂਦੀ, ਮਰਜ਼ਾਦਾ ਰੱਖੀ ਨਹੀਂ ਜਾਂਦੀ। ਚਲੋ ਜੀ, ਪਹਿਲਾਂ ਤਾਂ ਜਦੋਂ ਜ਼ਰੂਰਤ ਸੀ ਉਦੋਂ ਗੁਰੂ ਗੁਰੂ, ਤੇ ਉੱਧਰ ਜਾ ਕੇ ਫਿਰ ਗੁਰੂ ਨੂੰ ਹੀ ਭੁਲਾਤਾ, ਬਾਜਾਂ ਵਾਲੇ ਨੂੰ ਭੁਲਾਤਾ। ਫਿਰ ਤਾਂ ਗੁਰਦੁਆਰੇ ਵੀ ਕਦੇ ਕਦਾਈ ਜਾਇਆ ਜਾਂਦਾ, ਕਹਿੰਦੇ ਵੀਕਐਂਡ 'ਤੇ ਕਦੇ ਕਦੇ ਜਾਂਦੇ ਹਾਂ, ਤੇ ਉਹ ਵੀ ਜਾਇਆ ਜਾਵੇ ਤਾਂ ਠੀਕ ਹੈ, ਨਹੀਂ ਕਹਿੰਦੇ ਨਾ ਅਸੀਂ ਸਤਿਨਾਮ ਹੈ ਜੀ। ਸਾਧ ਸੰਗਤ, ਫਿਰ ਇੱਦਾਂ ਦੇ ਲੋਕਾਂ ਨਾਲ ਕੀ ਅਜਿਹਾ ਨਹੀਂ ਹੋਣਾ ਚਾਹੀਦਾ? ਪੈਸੇ ਦੀ ਦੌੜ, ਪੈਸੇ ਦੇ ਲਾਲਚ ਵਿੱਚ ਇੱਧਰੋਂ ਭੱਜੇ ਉੱਧਰ ਨੂੰ, ਤੇ ਸਾਧ ਸੰਗਤ ਉੱਧਰੋਂ ਫਿਰ ਹੁਣ ਉਹਨਾਂ ਲੋਕਾਂ ਨੇ ਡਿਪੋਰਟ ਕਰਤਾ, ਇੱਧਰੋਂ ਕਰਜ਼ੇ ਚੱਕੇ ਗਏ ਤੇ ਸਾਧ ਸੰਗਤ ਉਹਨਾਂ ਲੋਕਾਂ ਨੇ ਡਿਪੋਰਟ ਕਰਕੇ ਇੱਧਰ ਸੁੱਟਿਆ, ਤੇ ਹੁਣ ਕੀ ਕੀ ਮਿਲਿਆ ਸਾਨੂੰ? ਕਰਜ਼ੇ ਥੱਲੇ ਅਸੀਂ ਦੱਬ ਗਏ।
ਇਸ ਕਰਕੇ ਜੇ ਜਾਣਾ ਤੇ ਜੈਨੂਅਨ ਤਰੀਕੇ ਦੇ ਨਾਲ ਜਾਓ, ਲੁੱਕ ਛਿਪ ਕੇ ਇੱਦਾਂ ਗਲਤ ਤਰੀਕਿਆਂ ਨਾਲ ਜਾ ਕੇ ਅਸੀਂ ਆਪਣਾ ਹੀ ਨੁਕਸਾਨ ਕਰ ਰਹੇ ਹਾਂ। ਜੇ ਤੇ ਜਾਨ ਗਈ ਤਾਂ ਵੀ ਨੁਕਸਾਨ, ਜੇ ਉੱਧਰੋਂ ਉਹਨਾਂ ਨੇ ਪਹੁੰਚ ਗਏ, ਉੱਧਰ ਡਿਪੋਰਟ ਕਰਤਾ ਤੇ ਕਰਜ਼ਾ ਸਿਰ ਚੜ੍ਹ ਗਿਆ, ਪੈਸੇ ਲਾ ਕੇ ਜਿਹੜੇ ਗਏ ਤਾਂ ਤਾਂ ਵੀ ਸਾਡਾ ਨੁਕਸਾਨ। ਇਹਨਾਂ ਚੀਜ਼ਾਂ ਨੂੰ ਸਮਝਿਆ ਜਾਏ, ਇਹਨਾਂ ਚੀਜ਼ਾਂ ਨੂੰ ਅਸੀਂ ਵਿਚਾਰ ਨਹੀਂ ਰਹੇ। ਸਾਧ ਸੰਗਤ, ਜਿੱਦਣ ਅਸੀਂ ਇਹਨਾਂ ਚੀਜ਼ਾਂ ਨੂੰ ਵਿਚਾਰ ਲਿਆ ਤੇ ਸ਼ਾਇਦ ਸਾਡੀਆਂ ਮੁਸ਼ਕਲਾਂ ਘਟ ਜਾਣ। ਸਤਿਗੁਰੂ ਕਹਿੰਦੇ ਨੇ ਜਿਹੜਾ ਰਹਿਤ ਤੋਂ ਹੀ ਬਾਗੀ ਹੋ ਗਿਆ, ਆਪਣੇ ਗੁਰੂ ਤੋਂ ਹੀ ਬਾਗੀ ਹੋ ਗਿਆ, ਕੀ ਉਹਨਾਂ ਲੋਕਾਂ ਨੂੰ ਢੋਈ ਮਿਲੇਗੀ? ਬਿਲਕੁਲ ਨਹੀਂ। ਸਾਧ ਸੰਗਤ, ਉਹਨਾਂ ਨਾਲ ਇੱਦਾਂ ਹੀ ਹੁੰਦਾ ਹੈ। ਸੋ ਮੈਂ ਇੱਥੇ ਬੇਨਤੀ ਤਾਂ ਕਰਕੇ ਕਰ ਰਿਹਾ ਕਿਉਂਕਿ ਸਾਨੂੰ ਇਹ ਵਿਚਾਰਨਾ ਪਏਗਾ, ਕਿਉਂਕਿ ਜਿਹੜੇ ਰਹਿਤ ਤੋਂ ਬਾਗੀ ਹੋਏ ਉਹਨਾਂ ਨਾਲ ਇਹ ਸਭ ਕੁਝ ਹੁੰਦਾ ਹੈ। ਤੇ ਸਾਧ ਸੰਗਤ, ਜਿਹੜੇ ਆਪਣੀ ਮਿੱਟੀ ਨੂੰ ਛੱਡ ਕੇ, ਜਿਨ੍ਹਾਂ ਕੋਲੇ ਸਭ ਕੁਝ ਹੈ, ਇੱਥੇ ਰੋਟੀ ਖਾ ਸਕਦੇ ਨੇ ਕਮਾ ਕੇ ਵੀ, ਹੋਰਾਂ ਨੂੰ ਰੁਜ਼ਗਾਰ ਵੀ ਦੇ, ਉਹ ਵੀ ਜਾ ਕੇ ਬਾਹਰ ਮਜ਼ਦੂਰੀਆਂ ਕਰਦੇ ਨੇ। ਤੇ ਸਤਿਗੁਰ ਕਹਿੰਦੇ ਨੇ ਉਹਨਾਂ ਲੋਕਾਂ ਨੂੰ ਜਿਹੜਾ ਹੈ ਇਹ ਗੱਲ ਸਮਝਣੀ ਪਏਗੀ ਵੀ ਆਪਣੀ ਮਿੱਟੀ ਤੋਂ ਬਿਨਾਂ ਸਾਡੀ ਕਦਰ ਕੋਈ ਨਹੀਂ ਹੈ, ਸਾਡੀ ਮਿੱਟੀ ਤੋਂ ਬਿਨਾਂ। ਪਿਆਰਿਓ, ਦੂਸਰੇ ਦੇਸ਼ ਦੀਆਂ ਤਾਕਤਾਂ ਸਾਡੇ ਤੇ ਹਾਵੀ ਤਾਂ ਹੀ ਹੁੰਦੀਆਂ ਨੇ। ਤੇ ਪਿਆਰਿਓ, ਅੱਜ ਸਾਨੂੰ ਮੱਖੀ ਜਿਵੇਂ ਕੱਢ ਕੇ ਦੁੱਧ ਚੋਂ ਮਾਰੀ ਹੈ ਨਾ ਬਾਹਰ, ਇੱਦਾਂ ਕੱਢ ਕੇ ਅਗਲਿਆਂ ਨੇ ਆਪਣੇ ਦੇਸ਼ ਚੋਂ ਸਾਨੂੰ ਬਾਹਰ ਮਾਰਿਆ, ਸਾਨੂੰ ਅਹਿਸਾਸ ਕਰਾਤਾ ਕਿ ਤੁਹਾਡਾ ਕੁਝ ਨਹੀਂ ਹੈ। ਆਪਣੀ ਮਿੱਟੀ ਆਪਣੇ ਦੇਸ਼ ਵਿੱਚ ਰਹੀਏ, ਆਪਣੇ ਗੁਰੂ ਤੋਂ ਦੂਰ ਨਾ ਜਾਈਏ। ਕਹਿਣ ਤੋਂ ਭਾਵ ਆਪਣੀ ਰਹਿਤ ਮਰਜ਼ਾਦਾ ਦੇ ਵਿੱਚ ਰਹਿ ਕੇ ਇੱਥੇ ਅਸੀਂ ਸਭ ਕੁਝ ਕਰ ਸਕਦੇ ਹਾਂ। ਇਹ ਚੀਜ਼ ਨੂੰ ਜ਼ਰੂਰ ਯਾਦ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।